ਠੇਕੇ ਤੋਂ ਲਿਆ ਕੇ ਪੀਤੀ ਸ਼ਰਾਬ ਨਾਲ ਲੋਕਾਂ ਦੀ ਮੌਤ ਨਹੀਂ ਹੁੰਦੀ। ਇਹ ਜ਼ਹਿਰੀਲੀ ਸ਼ਰਾਬ ਅਸਲ 'ਚ ਬਣਦੀ ਕਿਵੇਂ ਹੈ, ਜਿਸ ਕਰਕੇ ਲੋਕਾਂ ਦੀ ਮੌਤ ਹੋ ਜਾਂਦੀ ਹੈ? ਤੇ ਅਸੀਂ ਇਸ ਤੇ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਅਸਲ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਕਿਵੇਂ ਹੈ, ਜ਼ਹਿਰੀਲੀ ਸ਼ਰਾਬ ਬਣਾਈ ਕਿਵੇਂ ਜਾਂਦੀ ਹੈ ਤੇ ਸਾਡੇ ਸਰੀਰ ਨੂੰ ਇਹ ਕਿਸ ਤਰ੍ਹਾਂ ਨੁਕਸਾਨ ਪਹੁੰਚਾਉਂਦੀ ਹੈ, ਜਿਸ ਦਾ ਨਤੀਜਾ ਇਹ ਹੋਇਆ ਕਿ ਹੁਣ ਤੱਕ ਇੱਕੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਸ ਬਾਰੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਜ਼ਹਿਰੀਲੀ ਸ਼ਰਾਬ ਬਣਾਉਣ ਲਈ ਆਮ ਤੌਰ ਤੇ ਗੁੜ, ਗੰਨੇ ਦਾ ਰਸ, ਆਲੂ, ਚੌਲ, ਜੌਂ ਅਤੇ ਮੱਕੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਅ, ਜੋ ਸ਼ਰਾਬ ਬਣਾਈ ਜਾਂਦੀ ਜ਼ਹਿਰੀਲੀ, ਇਹ ਸ਼ਰਾਬ ਜ਼ਹਿਰੀਲੀ ਸ਼ਰਾਬ ਬਣਾਉਣ ਦੇ ਵਿੱਚ ਇਹਨਾਂ ਤੱਤਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਜੋ ਸ਼ਰਾਬ ਤੁਹਾਨੂੰ ਨਹੀਂ ਅ, ਨੁਕਸਾਨ ਕਰਦੀ, ਉਸ ਨੂੰ ਕਿਹਾ ਜਾਂਦਾ ਹੈ ਐਲਕੋਹਲ ਮਿਥਾਈਲ। ਪਰ ਜਿਹੜੀ ਜ਼ਹਿਰੀਲੀ ਸ਼ਰਾਬ ਹੋ ਜਾਂਦੀ ਹੈ, ਉਸ ਦੇ ਵਿੱਚ ਹੁੰਦਾ ਹੈ ਮਿਥਾਈਲ ਐਲਕੋਹਲ ਕਿਹਾ ਜਾਂਦਾ, ਜੋ ਜਾ ਕੇ ਤੁਹਾਡੇ ਸਰੀਰ ਦੇ ਵਿੱਚ ਜ਼ਹਿਰ ਦਾ ਰੂਪ ਧਾਰ ਲੈਂਦੀ ਹੈ। ਜੀ ਹਾਂ, ਜਦੋਂ ਤੁਹਾਡੇ ਸਰੀਰ ਦੇ ਵਿੱਚ ਇਹ ਜ਼ਹਿਰੀਲੀ ਸ਼ਰਾਬ ਪਹੁੰਚਦੀ ਹੈ ਤਾਂ ਇਹ ਅ, ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰਦੀ ਹੈ। ਇਸ ਦਾ ਸਭ ਤੋਂ ਪਹਿਲਾ ਨੁਕਸਾਨ ਅੱਖਾਂ ਤੇ ਪਹੁੰਚਦਾ ਹੈ, ਯਾਨੀ ਅ, ਜਦੋਂ ਅ, ਇਸ ਦਾ ਅਸਰ ਸਰੀਰ ਤੇ ਹੋਣਾ ਸ਼ੁਰੂ ਹੁੰਦਾ ਹੈ ਤੇ ਅੱਖਾਂ ਦੇ ਉੱਪਰ ਇਸ ਦਾ ਅਸਰ ਹੁੰਦਾ ਤੇ ਅੰਨ੍ਹੇਪਣ ਦੀ ਵੀ ਸ਼ਿਕਾਇਤ ਲੋਕ ਕਰਦੇ ਨੇ, ਯਾਨੀ ਉਹਨਾਂ ਨੂੰ ਅਚਾਨਕ ਸਭ ਕੁਝ ਧੁੰਦਲਾ ਧੁੰਦਲਾ ਦਿਖਣ ਲੱਗ ਜਾਂਦਾ ਜਾਂ ਦਿਖਣਾ ਹੀ ਬੰਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹੋਰ ਅ, ਸਰੀਰ ਦੇ ਵਿੱਚ ਅ, ਇਸ ਸ਼ਰਾਬ ਦੀਆਂ ਪ੍ਰਤੀਕਿਰਿਆਵਾਂ ਹੁੰਦੀਆਂ ਨੇ, ਜਿਸ ਤੋਂ ਬਾਅਦ ਅੱਗੇ ਹੋਰ ਨੁਕਸਾਨ ਪਹੁੰਚਦਾ ਹੈ। ਇਸ ਤੋਂ ਬਾਅਦ ਜੇਕਰ ਕੋਈ ਜ਼ਿਆਦਾ ਸ਼ਰਾਬ ਪੀ ਲਵੇ, ਇਹ ਤਾਂ ਅੱਖਾਂ ਤੱਕ ਦੀ ਗੱਲ ਰਹੀ, ਕਈ ਲੋਕਾਂ ਦੇ ਤੁਸੀਂ ਸੁਣਿਆ ਹੋਣਾ ਕਿ ਕਈ ਲੋਕ ਅੰਨ੍ਹੇ ਹੋ ਗਏ ਜ਼ਹਿਰੀਲੀ ਸ਼ਰਾਬ ਪੀਣ ਕਰਕੇ, ਤਾਂ ਉਸ ਦਾ ਕਾਰਨ ਇਹੀ ਹੈ ਕਿ ਇਸ ਨੂੰ ਪੀਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵਿੱਚ ਪ੍ਰਕਿਰਿਆ ਹੁੰਦੀ ਹੈ ਤੇ ਸਿੱਧਾ ਅਸਰ ਅੱਖਾਂ ਤੇ ਹੁੰਦਾ ਹੈ। ਅਗਲੀ ਗੱਲ ਹੁੰਦੀ ਹੈ, ਜਦੋਂ ਜ਼ਿਆਦਾ ਸ਼ਰਾਬ ਪੀ ਲਈ ਜਾਂਦੀ ਹੈ ਤਾਂ ਇਸ ਦੇ ਵਿੱਚ ਫਾਰਮਿਕ ਐਸਿਡ ਨਾਂ ਦਾ ਇੱਕ ਜ਼ਹਿਰੀਲਾ ਪਦਾਰਥ ਬਣਦਾ ਹੈ ਸਰੀਰ ਦੇ ਵਿੱਚ, ਫਾਰਮਿਕ ਐਸਿਡ ਕਿਹਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਦਾ ਅਸਰ ਦਿਮਾਗ ਤੇ ਸਿੱਧੇ ਤੌਰ ਤੇ ਹੁੰਦਾ ਹੈ, ਯਾਨੀ ਤੁਹਾਡੀ ਆਪਣੀ ਸੁੱਧ ਗਵਾ ਦਿੰਦੇ ਹੋ। ਜੋ ਲੋਕ ਇਹ ਸ਼ਰਾਬ ਪੀਂਦੇ ਨੇ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵੀ ਜਾ ਸਕਦੀ ਹੈ, ਜਿਸ ਤੋਂ ਬਾਅਦ ਮੌਤਾਂ ਹੋਣੀਆਂ ਸ਼ੁਰੂ ਹੁੰਦੀਆਂ ਨੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜਦੋਂ ਇਹ ਘਟਨਾ ਸਾਹਮਣੇ ਆਈ Sangrur ਦੇ ਵਿੱਚ, ਤਾਂ ਲੱਗਿਆ ਕਿ ਸ਼ਾਇਦ ਕੁਝ ਲੋਕਾਂ ਦੇ ਉੱਪਰ ਹੀ ਇਸ ਦਾ ਅਸਰ ਹੈ, ਪਰ ਹੌਲੀ-ਹੌਲੀ ਜਿਵੇਂ-ਜਿਵੇਂ ਇਹ ਸ਼ਰਾਬ ਦੀ ਪ੍ਰਤੀਕਿਰਿਆ ਸਰੀਰ ਦੇ ਵਿੱਚ ਹੁੰਦੀ ਗਈ ਤਾਂ ਮੌਤਾਂ ਦੀ ਗਿਣਤੀ ਵੀ ਵੱਧਦੀ ਗਈ।